ਦੋ ਆਪਰੇਸ਼ਨ ਹੋ ਗਏ ਨੇ ਜੀ। ਪਹਿਲਾਂ ਉਹਨਾਂ ਨੇ ਰਾੜਾਂ ਪਾਈਆਂ ਸੀ, ਫੇਰ ਹੁਣ ਉਹਨਾਂ ਨੇ ਵਿੱਚ ਸਕੰਜਾ ਲਾਇਆ, ਪਲੇਟਾਂ ਪਾਈਆਂ ਨੇ। 2-1.5 ਲੱਖ ਰੁਪਇਆ ਲਾ ਚੁੱਕੇ ਹਾਂ ਅਸੀਂ। ਹੁਣ ਸਾਡੀ ਜੀ ਬੇਵਾਹ ਹੋ ਗਈ, ਦੁਬਾਰੇ ਫਿਰ ਆਪਰੇਸ਼ਨ ਕਹਿ ਰਹੇ ਨੇ।
ਇੰਨਾ ਹੋ ਗਿਆ ਤੇ ਕੋਈ ਮਦਦ ਵਾਸਤੇ ਆਇਆ?
ਕੋਈ ਮਦਦ ਵਾਸਤੇ ਨਹੀਂ ਆਇਆ। ਕੱਲਾ ਬਾਪ ਇਹਦਾ, ਉਹਦੇ ਵਿਚਾਰੇ ਦੀ ਬਾਂਹ ਟੁੱਟੀ, ਕਰ ਦਿਹਾੜੀ ਮਿਲਦੀ ਹੈ, ਕਦੇ ਨਹੀਂ ਮਿਲਦੀ। ਇਹ ਭੈਣ ਭਾਈਆਂ ਤੋਂ ਫੜ ਫੜ ਕੇ, ਆਪਣਿਆਂ ਤੋਂ ਲਾ ਲੂ ਕੇ, ਰਿਸ਼ਤੇਦਾਰਾਂ ਤੋਂ। ਪਹਿਲਾਂ ਮੈਂ ਦੋ ਆਪਰੇਸ਼ਨ ਕਰਾ ਚੁੱਕੀ ਹਾਂ, ਹੁਣ ਮੇਰੀ ਬੇਵਾਹ ਹੋ ਚੁੱਕੀ। ਬੱਚੇ ਦਾ ਇਲਾਜ ਜ਼ਰੂਰੀ ਆ, ਹੁਣ ਕਰੀਏ ਕੀ, ਪੈਸਾ ਨਹੀਂ ਮਿਲ ਰਿਹਾ ਕਿਧਰੋਂ। ਸਾਡੀ ਕੋਈ ਮਦਦ ਕਰਨ ਵਾਲਾ ਹੈਗਾ? ਵੀਰ ਭੈਣ ਭਾਈ ਸੁਣਦਾ ਹੋਵੇ ਮੇਰੀ ਕਰੇ।
ਦੋਸਤੋ, ਅੱਜ ਤੁਹਾਨੂੰ ਇਹ ਇੱਕ ਐਸੇ ਘਰ ਦੇ ਵਿੱਚ ਲੈ ਕੇ ਆਏ ਆ ਜਿੱਥੇ ਇੱਕ ਬੱਚਾ ਇੰਨੀ ਬੁਰੀ ਤਰ੍ਹਾਂ ਸੱਟ ਖਾ ਕੇ ਵੀ ਇਲਾਜ ਤੋਂ ਮੁਹਤਾਜ ਹੋਇਆ ਪਿਆ ਹੈ। ਪਹਿਲੇ ਤੇ ਉਸਦੇ ਘਰ ਦੇ ਹਾਲਾਤ ਦਿਖਾ ਦਿੰਦੇ ਆ, ਫਿਰ ਉਸ ਬੱਚੇ ਦੇ ਹਾਲਾਤ ਦਿਖਾਵਾਂਗੇ ਕਿ ਕਿਸ ਤਰ੍ਹਾਂ ਉਹ ਬੱਚਾ ਜਿਹੜਾ ਹੈਗਾ ਇਸ ਇੱਕ ਮੰਜੇ ਦੇ ਉੱਪਰ ਪਿਆ ਹੋਇਆ। ਪਹਿਲੇ ਉਹਦੇ ਘਰ ਦੇ ਹਾਲਾਤ ਦਿਖਾ ਦਿੰਦਾ ਕਿ ਬਾਲਿਆਂ ਤੇ ਉੱਪਰ ਟਿਕਿਆ ਹੋਇਆ ਜਿਹੜਾ ਦੀਵਾਰਾਂ, ਕੱਚੀਆਂ ਦੀਵਾਰਾਂ ਨੇ ਤੇ ਜਿਹੜੇ ਚਾਦਰਾਂ ਪਾਈਆਂ ਹੋਈਆਂ ਘਰ ਦੇ ਵਿੱਚ ਤੇ ਮਕਾਨ ਦਾ ਇੰਨਾ ਬੁਰਾ ਹਾਲ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਕ ਗਰੀਬ ਪਰਿਵਾਰ ਹੈ ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਨਾਲ ਛੱਤ ਜਿਹੜੀ ਹੈਗੀ ਹੈ ਉਹ ਸਿਰਫ ਸੀਮੈਂਟਡ ਦੀ ਜਿਹੜੀਆਂ ਚਾਦਰਾਂ ਪਾਈਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਲਗਾਤਾਰ ਹੀ, ਕਿਉਂਕਿ ਉਹਨਾਂ ਦਾ ਇੱਕੋ ਇੱਕ ਜਿਹੜਾ ਬੇਟਾ ਹੈ ਤੇ ਦੋ ਲੜਕੀਆਂ ਨੇ ਤੇ ਮਦਦ ਦੀ ਜਿਹੜੀ ਉਹਦੀ ਦਾਦੀ ਹੈਗੀ ਹੈ ਗੁਹਾਰ ਲਗਾ ਰਹੀ ਹੈ। ਤੁਸੀਂ ਤਸਵੀਰਾਂ ਦੇਖਦੇ ਹੋ, ਨਜ਼ਰ ਪੈ ਰਹੀ ਹੈ ਤੁਹਾਨੂੰ ਕਿ ਇਹ ਕਿਸ ਤਰ੍ਹਾਂ ਨਾਲ ਬੁਰਾ ਹਾਲ ਹੈ ਤੇ ਬੱਚੇ ਦੇ ਵੀ ਜਿਹੜੇ ਹਾਲਾਤ ਉਹ ਤੁਹਾਨੂੰ ਦਿਖਾ ਦਿੰਦੇ ਹਾਂ, ਕਿਉਂਕਿ ਡਾਕਟਰਾਂ ਨੇ ਵੀ ਉਹਨਾਂ ਨੂੰ ਜਵਾਬ ਦੇ ਦਿੱਤਾ ਸੀ ਤੇ ਉਹ ਅੱਜ ਇਸ ਹਾਲਤ ਦੇ ਵਿੱਚ ਮੰਜੇ ਦੇ ਉੱਪਰ ਪਿਆ ਹੋਇਆ ਹੈ ਕਿ ਉਹਨੂੰ ਉੱਠਣਾ ਬੈਠਣਾ ਵੀ ਔਖਾ ਹੋਇਆ ਪਿਆ ਤੇ ਉਹਦੀ ਦਾਦੀ ਲਗਾਤਾਰ ਗੁਹਾਰ ਲਗਾ ਰਹੀ ਹੈ ਤੇ ਦਾਦੀ ਨਾਲ ਗੱਲਬਾਤ ਕਰਦੇ ਹਾਂ। ਬੀਬੀ, ਕੀ ਗੱਲ ਹੋਈ ਹੈ ਬੱਚੇ ਨੂੰ?
ਬੱਚੇ ਨੂੰ ਜੀ ਬਾਂਹ ਟੁੱਟ ਗਈ ਹੈ, 8 ਮਹੀਨੇ ਹੋ ਗਏ ਨੇ ਜੀ। ਦੋ ਆਪਰੇਸ਼ਨ ਹੋ ਚੁੱਕੇ ਨੇ, ਕੋਈ 2-1.5 ਲੱਖ ਰੁਪਇਆ ਲਾ ਚੁੱਕੇ ਹਾਂ ਅਸੀਂ। ਹੁਣ ਸਾਡੀ ਜੀ ਬੇਵਾਹ ਹੋ ਗਈ, ਦੁਬਾਰੇ ਫਿਰ ਆਪਰੇਸ਼ਨ ਕਹਿ ਰਹੇ ਨੇ, ਲੱਖ ਡੇਢ ਨੂੰ ਫੇਰ ਕਹਿ ਰਹੇ ਨੇ ਜੀ। ਅਸੀਂ ਹੁਣ ਕਰਾ ਨਹੀਂ ਸਕਦੇ, ਕਾਰਨ ਕਸਤ ਨਹੀਂ ਕਰਾ ਸਕਦੇ, ਪੈਸਾ ਨਹੀਂ, ਮਦਦ ਨਹੀਂ ਹੋ ਰਹੀ ਕਿਤੋਂ।
ਜਿਹੜੀ ਸੱਟ ਲੱਗੀ ਹੈ, ਕਿਸ ਤਰ੍ਹਾਂ ਲੱਗੀ ਸੀ ਬੱਚੇ ਨੂੰ?
ਇਹ ਡਿੱਗ ਗਿਆ ਸੀ ਬੱਚਾ, ਡਿੱਗ ਕੇ ਵੱਜੀ, ਬਾਂਹ ਟੁੱਟ ਕੇ ਦੋ ਥਾਵੇਂ ਹੋ ਗਈ, ਚੂਰਾ ਹੋ ਗਿਆ ਸੀ।
ਬਾਂਹ ਫਿਰ ਡਾਕਟਰਾਂ ਨੇ ਕੀ ਕਿਹਾ ਕਿ ਡਾਕਟਰ, ਕਿਉਂਕਿ ਬਾਂਹ ਜਦੋਂ ਸੱਟ ਲੱਗਦੀ ਹੈ ਤੇ 21 ਦਿਨ ਬਾਅਦ ਪਲਸਤਰ ਖੁੱਲ ਜਾਂਦਾ, ਡਾਕਟਰ ਕਹਿੰਦੇ ਨੇ ਕਿ ਹਾਂ ਠੀਕ ਹੈ ਬਾਂਹ, ਤੇ ਕੋਈ ਚੈੱਕ ਵਗੈਰਾ ਕੀਤਾ ਤਾਂ ਕੀ ਪ੍ਰੋਬਲਮ ਆਈ ਹੈ?
ਉਹ ਕਹਿੰਦੇ ਵੀ ਨਹੀਂ ਹੋਣੀ ਠੀਕ, ਵੀ ਪਲਸਤਰ ਨਾਲ ਵੀ ਨਹੀਂ ਠੀਕ ਹੋਈ। ਦੋ ਆਪਰੇਸ਼ਨ ਹੋ ਗਏ ਨੇ ਜੀ। ਪਹਿਲਾਂ ਉਹਨਾਂ ਨੇ ਰਾੜਾਂ ਪਾਈਆਂ ਸੀ, ਫੇਰ ਹੁਣ ਉਹਨਾਂ ਨੇ ਵਿੱਚ ਸਕੰਜਾ ਲਾਇਆ, ਪਲੇਟਾਂ ਪਾਈਆਂ ਨੇ। ਹੁਣ ਦੁਬਾਰੇ ਫੇਰ ਕਹਿੰਦੇ ਵੀ ਸਿੱਧੀ ਨਹੀਂ ਬਾਂਹ, ਫੇਰ ਦੁਬਾਰੇ ਆਪਰੇਸ਼ਨ ਹੋਊਗਾ ਜੀ।
ਹੁਣ ਕੀ ਕਾਰਨ ਦੱਸਿਆ ਕਿ ਆਪਰੇਸ਼ਨ ਕਿਉਂ ਹੋਏਗਾ, ਕਿ ਸਹੀ ਹਜੇ ਵੀ ਆਪਰੇਸ਼ਨ ਸਹੀ
ਸਹੀ ਨਹੀਂ ਜੁੜੀ ਵੀ ਸਹੀ ਨਹੀਂ ਹੋਇਆ ਆਪਰੇਸ਼ਨ, ਵੀ ਬਾਂਹ ਨਹੀਂ ਸਹੀ ਜੁੜੀ।
ਇਸ ਤਰ੍ਹਾਂ ਕਿਉਂ ਕਹਿ ਰਹੇ ਹੋ? ਕਿਉਂਕਿ ਇੱਕ ਪਹਿਲੇ ਆਪਰੇਸ਼ਨ 'ਚ ਹੀ ਜਾਂ ਫਿਰ ਦੂਜੇ ਆਪਰੇਸ਼ਨ 'ਚ ਸਹੀ ਹੋ ਜਾਂਦਾ ਸਾਰਾ ਕੁਝ।
ਨਹੀਂ ਹੋਇਆ ਜੀ ਸਹੀ, ਬਾਂਹ ਕਸੂਤੀ ਟੁੱਟੀ ਹੋਈ ਸੀ, ਬਾਂਹ ਦੀ ਹੱਡੀ ਨਹੀਂ ਜੁੜ ਰਹੀ।
ਘਰ ਦੇ ਵਿੱਚ ਹੋਰ ਕੌਣ ਕੌਣ ਹੈ ਕਮਾਉਣ ਵਾਲਾ, ਕਿ ਜਿਸ ਤਰ੍ਹਾਂ ਕਹਿ ਰਹੇ ਹੋ ਖਰਚਾ ਇੰਨਾ ਹੋ ਗਿਆ ਤੇ ਕੋਈ ਮਦਦ ਵਾਸਤੇ ਆਇਆ ਕੋਈ?
ਕੋਈ ਮਦਦ ਵਾਸਤੇ ਨਹੀਂ ਆਇਆ, ਇਕੱਲਾ ਬਾਪ ਇਹਦਾ, ਉਹਦੇ ਵਿਚਾਰੇ ਦੀ ਬਾਂਹ ਟੁੱਟੀ ਕਰ ਦਿਹਾੜੀ ਮਿਲਦੀ ਹੈ, ਕਦੇ ਨਹੀਂ ਮਿਲਦੀ। ਇਹ ਭੈਣ ਭਾਈਆਂ ਤੋਂ ਫੜ ਫੜ ਕੇ, ਆਪਦਿਆਂ ਤੋਂ ਲਾ ਲੂ ਕੇ, ਰਿਸ਼ਤੇਦਾਰਾਂ ਤੋਂ। ਪਹਿਲਾਂ ਮੈਂ ਦੋ ਆਪਰੇਸ਼ਨ ਕਰਾ ਚੁੱਕੀ ਹਾਂ, ਹੁਣ ਮੇਰੀ ਬੇਵਾਹ ਹੋ ਚੁੱਕੀ ਹੈ ਜੀ, ਹੁਣ ਮੈਂ ਕਰਾ ਨਹੀਂ ਸਕਦੀ ਜੀ। ਬੱਚੇ ਦਾ ਇਲਾਜ ਜ਼ਰੂਰੀ ਆ, ਹੁਣ ਕਰੀਏ ਕੀ, ਪੈਸਾ ਨਹੀਂ ਮਿਲ ਰਿਹਾ ਕਿੱਧਰੋਂ। ਸਾਡੀ ਕੋਈ ਮਦਦ ਕਰਨ ਵਾਲਾ ਹੈਗਾ ਵੀਰ ਭੈਣ ਭਾਈ ਸੁਣਦਾ ਹੋਵੇ ਮੇਰੀ ਕਰੇ।
ਕਿਉਂਕਿ ਖਰਚਾ ਵੀ ਬਹੁਤ ਜ਼ਿਆਦਾ ਹੋ ਜਾਂਦਾ। ਤੁਸੀਂ ਬੱਚੇ ਦੇ ਹਾਲਾਤ ਦੇਖ ਰਹੇ ਹੋ ਕਿ ਬਾਂਹ ਜਿਹੜੀ ਹੈਗੀ ਆ ਉਵੇਂ ਪਿਆ ਮੰਜੇ ਦੇ ਉੱਪਰ ਪਿਆ ਹੋਇਆ, ਤੇ ਪਰਿਵਾਰ ਇੰਨਾ ਗਰੀਬ ਹੈ ਕਿ ਦਿਹਾੜੀਆਂ ਕਰਕੇ ਆਪਣਾ ਗੁਜ਼ਾਰਾ ਕਰ ਰਿਹਾ, ਪਰ ਬੱਚੇ ਦਾ ਇਲਾਜ ਕਰਾਉਣ ਵਾਸਤੇ ਉਹਨਾਂ ਕੋਲ ਪੈਸੇ ਨਹੀਂ ਹੈਗੇ। ਤੇ ਹੁਣ ਕਿਸੇ ਹੋਰ ਨੂੰ ਮਦਦ ਲਈ ਜਾਂ ਕਿਸੇ ਸਰਕਾਰੀ ਜਾਂ ਕੋਈ ਜਿਸ ਤਰ੍ਹਾਂ ਕਾਰਡ ਬਣੇ ਹੁੰਦੇ ਨੇ, ਆਯੁਸ਼ਮਾਨ ਕਾਰਡ ਵਗੈਰਾ, ਉਹ ਬਣਿਆ ਹੋਇਆ ਕੁਛ?
ਉਹ ਬਣਿਆ ਹੋਇਆ ਸੀ, ਉਹ ਇੱਕ ਇੱਕ ਆਪਰੇਸ਼ਨ ਉਹਨਾਂ ਨੇ ਕਰਿਆ ਸੀ ਦੁਬਾਰੇ ਪਲੇਟਾਂ ਕੱਢਣ ਬਾਰੇ, ਹੁਣ ਕਹਿੰਦੇ ਨਹੀਂ ਚੱਲਦਾ ਇਹ ਵੀ ਹੁਣ।
ਅੱਛਾ, ਉਹ ਇੱਕੋ ਵਾਰੀ ਕਾਰਡ ਚੱਲੇਗਾ?
ਹਾਂ, ਇੱਕ ਵਾਰੀ ਚੱਲੇਗਾ, ਵੀ ਦੁਬਾਰੇ ਨਹੀਂ ਚੱਲਦਾ।
ਤੇ ਜਿਹੜਾ ਰੋਟੀ ਪਾਣੀ ਦਾ ਫਿਰ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਹੋ, ਕਿਉਂਕਿ ਇਲਾਜ ਵਾਸਤੇ ਵੀ ਪੈਸੇ ਚਾਹੀਦੇ ਹੁੰਦੇ?
ਕੁਛ ਨਹੀਂ ਕਰ ਰਹੇ, ਬਸ ਦੇਖੋ ਜੀ ਦੁਨੀਆ ਤੇ ਨਗਰ ਵਸਦਾ, ਜਿਹਨੂੰ ਮਰਜ਼ੀ ਪੁੱਛੋ, ਬਸ ਕਦੇ ਭੁੱਖੇ ਕਦੇ ਤਿੱਸੇ ਬੱਚੇ ਟਾਈਮ ਪਾਸ ਕਰ ਰਹੇ ਆ।
ਬੱਚੇ ਨਾਲ ਵੀ ਗੱਲਬਾਤ ਕਰਦੇ ਹਾਂ। ਬੇਟਾ, ਕੀ ਨਾਮ ਹੈ ਤੇ ਦਰਦ ਵਗੈਰਾ ਹੁੰਦਾ ਹੈ ਜਦੋਂ ਆਪਰੇਸ਼ਨ ਹੁੰਦਾ?
ਹਾਂਜੀ।
ਕਿ ਕਿੰਨਾ ਕੁ ਦਰਦ ਹੁੰਦਾ ਹੈ? ਕਿ ਹੁਣ ਗਰਮੀ ਦੇ ਵਿੱਚ ਤੇ ਕਾਫੀ ਜ਼ਿਆਦਾ ਹੁੰਦਾ
ਹਾਂਜੀ।
ਹੋਏਗਾ। ਹੁਣ ਫਿਰ ਇਹ ਬੱਚਾ ਇਸੇ ਤਰ੍ਹਾਂ ਹੀ ਪਿਆ ਰਹਿੰਦਾ ਹੈ ਮੰਜੇ ਦੇ ਉੱਪਰ, ਨਹਾਉਣਾ ਧੋਣਾ?
ਐਵੇਂ ਪਿਆ ਰਹਿੰਦਾ, ਨਵਾ ਦਿੰਦੇ ਆ ਬਿਠਾ ਕੇ ਫੜ ਕੇ, ਉਧਰੋਂ ਉਧਰੋਂ ਨਹਾ ਦਿੰਦੇ ਆ ਬਸ।
ਤੁਸੀਂ ਤਸਵੀਰਾਂ ਦੇਖਿਆ ਕਿ ਕਿਸ ਤਰ੍ਹਾਂ ਨਾਲ ਬੱਚਾ ਹੈਗਾ ਇਹ ਮੰਜੇ ਤੇ ਪਿਆ ਹੋਇਆ, ਹਾਲਾਤ ਉਹਦੇ ਇਸ ਤਰ੍ਹਾਂ ਨੇ ਕਿ ਜਿਹੜੇ ਹੈਗੇ ਨੇ ਕਿ ਉਹਨੂੰ ਇਲਾਜ ਵਾਸਤੇ ਵੀ ਪੈਸੇ ਦੀ ਲੋੜ ਹੈ। ਦਾਦੀ ਉਹਦੀ ਮੈਂ ਕਹਿ ਬੇਬਸ ਹੋ ਚੁੱਕੀ ਹੈ, ਕਹਿੰਦੀ ਕਿ ਹੁਣ ਸਾਡੇ ਕੋਲ ਇਲਾਜ ਵਾਸਤੇ ਵੀ ਪੈਸੇ ਨਹੀਂ ਹੈਗੇ। ਅਸੀਂ ਵੀ ਜਿਹੜੇ ਹੈਗੇ ਆ ਆਪਣੇ ਦੋਸਤਾਂ ਯਾਰਾਂ ਦੋਸਤਾਂ ਨੂੰ ਤੇ ਮਦਦ ਲਈ ਜਿਹੜੇ ਹੈਗੇ NRI ਵੀਰ ਨੇ, ਉਹਨਾਂ ਨੂੰ ਗੁਹਾਰ ਲਗਾਵਾਂਗੇ ਕਿ ਇਸ ਬੱਚੇ ਦੀ ਜਿਹੜੀ ਹੈਗੀ ਹੈ ਮਦਦ ਕੀਤੀ ਜਾਵੇ। ਇਹ ਪਿੰਡ ਦੇ ਵਿੱਚ ਜਿਹੜਾ ਇੱਕ ਗਰੀਬ ਪਰਿਵਾਰ ਹੈ ਤੇ ਦਿਹਾੜੀ ਦੇ ਉੱਪਰ ਹੀ ਗੁਜ਼ਾਰਾ ਕਰਦਾ ਹੋਇਆ ਨਜ਼ਰ ਆ ਰਿਹਾ, ਤੇ ਬੱਚੇ ਨੂੰ ਇਲਾਜ ਲਈ ਹੁਣ ਤੋਂ ਕਿੰਨਾ ਸਮਾਂ ਹੋ ਗਿਆ ਇਹਨੂੰ ਪਏ ਹੋਏ ਨੂੰ ਇੱਥੇ?
8 ਮਹੀਨੇ ਹੋ ਗਏ ਜੀ, 8 ਮਹੀਨੇ। ਇਹ ਨੌਵਾਂ ਲੱਗਣ ਵਾਲਾ ਜੀ ਹੁਣ।
ਤੇ 8 ਮਹੀਨੇ 'ਚ ਹੁਣ ਕਿੰਨੇ ਆਪਰੇਸ਼ਨ, ਦੋ ਆਪਰੇਸ਼ਨ ਕਰ ਲਏ?
ਦੋ ਹੋ ਗਏ ਜੀ।
ਸੋ ਦੋ ਆਪਰੇਸ਼ਨ ਜਿਹੜੇ ਹੈਗੇ ਨੇ ਉਹ ਕਰਵਾ ਚੁੱਕੇ ਨੇ, ਤੇ ਹੁਣ ਤੀਜੇ ਆਪਰੇਸ਼ਨ ਦੀ ਜਿਹੜੇ ਡਾਕਟਰ ਗੁਹਾਰ ਲਗਾ ਰਹੇ ਨੇ ਕਿ ਤੀਜਾ ਆਪਰੇਸ਼ਨ ਵੀ ਹੋਏਗਾ ਤਾਂ ਇਹਦਾ ਇਲਾਜ ਹੋਏਗਾ। ਤੇ ਹੁਣ ਇਹਨਾਂ ਨੂੰ ਕੋਲ ਪੈਸੇ ਦੀ ਕਮੀ ਹੈ, ਜਿਸ ਕਰਕੇ ਇਹ ਆਪਰੇਸ਼ਨ ਨਹੀਂ ਕਰਾ ਪਾ ਰਹੇ। ਅਸੀਂ ਵੀ NRI ਵੀਰਾਂ ਨੂੰ ਇਹਨਾਂ ਦੀ ਮਦਦ ਵਾਸਤੇ ਗੁਹਾਰ ਲਗਾਉਣ ਦੀ ਅਪੀਲ ਕਰਾਂਗੇ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਕੁਮਾਰ ਦੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।